ਅੱਜ ਜਿਹੜੀ ਅਸੀਂ ਇਹ ਜਿਹੜੀ ਵੀਡੀਓ ਬਾਈਟ ਦੇ ਰਹੇ ਆ ਇਹ ਸਾਡੇ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਿ ਸ਼ਿਵ ਸੈਨਿਕਾਂ ਦਾ ਜਿਹੜਾ ਹੈਗਾ ਟਕਰਾਓ ਜਿਹੜਾ ਹੈ ਅੰਕਸੰਗ ਜਥੇਬੰਦੀਆਂ ਦੇ ਨਾਲ ਹੋ ਰਿਹਾ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆ ਕਿ ਇਨਸੀਡੈਂਸ ਜਿਹੜਾ ਹੈਗਾ ਪੁਰਾਣਾ ਹੈਗਾ ਜਿਹਨੂੰ ਹੁਣ ਤੋੜ ਮੋੜ ਕੇ ਜਿਹੜਾ ਹੈਗਾ ਵੀਡੀਓ ਨੂੰ ਜਿਹੜਾ ਹੈਗਾ ਵਾ ਕੁਝ ਸੋਸ਼ਲ ਮੀਡੀਆ ਤੇ ਚੈਨਲਸ ਤੇ ਚਲਾਇਆ ਜਾ ਰਿਹਾ ਹੈਗਾ ਇਹ ਆਲਰੇਡੀ ਇਨਸੀਡੈਂਸ ਜਿਹੜਾ ਹੈਗਾ 26/24 ਦਾ ਸੀਗਾ ਮਾਰਨਿੰਗ ਦਾ ਕਚੇਰੀ ਦੇ ਵਿੱਚ ਹੋਇਆ ਸੀ ਜਿਸ ਦੇ ਸਬੰਧ ਵਿੱਚ ਅਸੀਂ ਐਫ ਆਈ ਆਰ 67 26 ਤਰੀਕ ਨੂੰ ਜਿਹੜੀ ਸੀਗੀ ਦਰਜ ਕਰਕੇ ਦਰਜ ਕੀਤੀ ਸੀ ਅੰਡਰ ਸੈਕਸ਼ਨ 353 uh, 16018186 ਤੇ 341 ਤੇ ਨਾਲ 148 uh, 148 149 IPC ਤਹਿਤ ਜਿਹੜੀ ਹੈਗੀ ਆ ਆਲਰੇਡੀ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਆ ਦੋਹਾਂ ਪਾਰਟੀਆਂ ਦੇ ਖਿਲਾਫ ਜਿਹੜੀ ਹੈ ਥਾਣਾ ਸਿਵਲਾਈ ਦੇ ਵਿੱਚ ਦਰਜ ਹੈਗੀ ਆ ਔਰ ਜਿਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਵੀ ਵੀਡੀਓ ਤੁਹਾਡੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈਗੀ ਆ ਇਹਦੇ ਤੱਥਾਂ ਨੂੰ ਤੋੜਿਆ ਮੋੜਿਆ ਜਾ ਰਿਹਾ ਹੈਗਾ ਔਰ ਇਹਦੇ ਆਲਰੇਡੀ ਜਿਹੜੀ ਹੈਗੀ ਆ ਵੀ 26 ਤਰੀਕ ਦੀ ਘਟਨਾ ਹੈ ਜਿਸ ਵਾਂ ਦੇ ਵਿੱਚ 26 ਤਰੀਕ ਨੂੰ ਹੀ ਜਿਹੜਾ ਹੈਗਾ ਪਰਚਾ ਦਰਜ ਕਰਕੇ ਦੋਵਾਂ ਪਾਰਟੀਆਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਸਿਵਲ ਆਂਡ ਦੇ ਵਿੱਚ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਥੈਂਕ ਯੂ